ਵਿਸਤਾਰਾ ਏਅਰਲਾਈਨ ਦੇ ਪਲੇਨ ਨੂੰ ਵੀ ਦਿੱਲੀ ਏਅਰਪੋਰਟ ਦੇ ਚੱਕਰ ਲਗਾਉਣ ਦੇ ਲਈ ਕਿਹਾ ਗਿਆ ਤਾਂ ਕਿ ਜਦੋਂ ਮੌਸਮ ਸਾਫ਼ ਹੋਵੇ, ਤੁਸੀਂ ਲੈਂਡ ਕਰ ਜਾਇਓ। ਅਸਮਾਨ ਕਾਲਾ ਸੀ, ਲਗਾਤਾਰ ਮੀਂਹ ਪੈ ਰਿਹਾ ਸੀ, ਬਿਜਲੀ ਗਰਜ ਰਹੀ ਸੀ ਤੇ ਪਲੇਨ ਵੀ ਝਟਕੇ ਖਾ ਰਿਹਾ ਸੀ। ਕੈਪਟਨ ਦੇ ਲਈ ਇਸ ਹਾਲਤ ਦੇ ਵਿੱਚ ਜਹਾਜ਼ ਨੂੰ ਕੰਟਰੋਲ ਕਰਨਾ ਹੁਣ ਔਖਾ ਹੋ ਗਿਆ ਸੀ ਤੇ ਥੱਲੇ ਜਿਹੜਾ ਰਨਵੇ ਸੀ, ਉਸ ਦੇ ਉੱਪਰ ਵੀ ਪਾਣੀ ਚੱਲ ਰਿਹਾ ਸੀ। ਕੈਪਟਨ ਨੂੰ ਲੱਗਦਾ ਹੈ ਕਿ ਅਜਿਹੀ ਸਿਚੁਏਸ਼ਨ ਦੇ ਵਿੱਚ ਉਹ ਰਨਵੇ ਦੇ ਉੱਪਰ ਲੈਂਡ ਨਹੀਂ ਕਰ ਸਕਦੇ। ਜੇਕਰ ਲੈਂਡ ਵੀ ਕਰ ਗਏ ਤਾਂ ਰਨਵੇ ਦੇ ਉੱਪਰ ਪਾਣੀ ਇੰਨਾ ਜ਼ਿਆਦਾ ਹੈ ਕਿ ਜਹਾਜ਼ ਦੇ ਬ੍ਰੇਕ ਨਹੀਂ ਲੱਗਣਗੇ। ਯਾਤਰੀਆਂ ਨੂੰ ਵੱਡੇ ਝਟਕੇ ਦੇ ਲਈ ਤਿਆਰ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉਹ ਆਪਣੇ ਅੱਗੇ ਵਾਲੀ ਸੀਟ ਨੂੰ ਫੜ ਕੇ ਬਹਿ ਜਾਣ, ਕਿਉਂਕਿ ਇਹ ਲੈਂਡਿੰਗ ਬਹੁਤ ਜ਼ਿਆਦਾ ਖਤਰਨਾਕ ਹੋਣ ਵਾਲੀ ਸੀ। ਵਿਸਤਾਰਾ ਏਅਰਲਾਈਨ ਦੀ ਫਲਾਈਟ ਨੌਂ ਸੌ ਚੁਤਾਲੀ ਮੁੰਬਈ ਤੋਂ ਦਿੱਲੀ ਵੱਲ ਵਧ ਰਹੀ ਸੀ। ਇਸ ਦੇ ਵਿੱਚ ਇੱਕ ਸੌ ਪਚਵੰਜਾ ਯਾਤਰੀ ਸਵਾਰ ਸਨ ਤੇ ਸੱਤ ਕਰੂ ਮੈਂਬਰ ਸਨ। ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਸੀ, ਪਰ ਜਿਵੇਂ ਹੀ ਇਹ ਜਹਾਜ਼ ਦਿੱਲੀ ਦੇ ਨੇੜੇ ਪਹੁੰਚਦਾ ਹੈ ਤਾਂ ਮੌਸਮ ਇੱਕਦਮ ਇਦਾਂ ਬਦਲਦਾ ਹੈ ਕਿ ਬਹੁਤ ਜ਼ਿਆਦਾ ਭਿਆਨਕ ਮੀਂਹ ਹਨੇਰੀ ਚੱਲ ਪੈਂਦੀ ਹੈ। ਜਹਾਜ਼ ਦੇ ਵਿੱਚ ਮੌਜੂਦ ਇੱਕ ਸੌ ਬਾਹਠ ਲੋਕਾਂ ਦੀ ਜ਼ਿੰਦਗੀ ਹੁਣ ਇਸ ਗੱਲ ਦੇ ਉੱਪਰ ਨਿਰਭਰ ਕਰਦੀ ਸੀ ਕਿ ਪਾਇਲਟ ਕਿੱਦਾਂ ਦੇ ਡਿਸੀਜਨ ਇੱਥੇ ਲੈਂਦਾ ਹੈ, ਕਿੱਦਾਂ ਦੇ ਫੈਸਲੇ ਲੈਂਦਾ ਹੈ, ਕਿਹੜੇ-ਕਿਹੜੇ ਉਹ ਭਿਆਨਕ ਹਾਲਾਤ ਹੁੰਦੇ ਨੇ ਜਿਹੜੇ ਇਸ ਜਹਾਜ਼ ਦੇ ਨਾਲ ਬੀਤਦੇ ਨੇ। ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇਹ ਜਹਾਜ਼ ਲੈਂਡ ਹੋਣ ਦੇ ਲਈ ਭਟਕਦਾ ਰਹਿੰਦਾ ਹੈ ਤੇ ਕਿੱਦਾਂ ਇਹ ਸਾਰੀ ਸਿਚੁਏਸ਼ਨ ਕੰਟਰੋਲ ਦੇ ਵਿੱਚ ਆਉਂਦੀ ਹੈ, ਜਾਣਾਂਗੇ ਅੱਜ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਪੰਦਰਾਂ ਜੁਲਾਈ ਸਾਲ ਦੋ ਹਜ਼ਾਰ ਉੱਨੀ ਸੀ ਤੇ ਛਤਰਪਤੀ ਸ਼ਿਵਾਜੀ ਏਅਰਪੋਰਟ ਮੁੰਬਈ ਦਾ ਪੂਰੀ ਤਰ੍ਹਾਂ ਦੇ ਨਾਲ ਬਿਜੀ ਚੱਲ ਰਿਹਾ ਸੀ ਤੇ ਇੱਥੇ ਹੀ ਖੜਾ ਸੀ ਵਿਸਤਾਰਾ ਏਅਰਲਾਈਨ ਦਾ ਜਹਾਜ਼, ਜਿਹੜਾ ਮੁੰਬਈ ਤੋਂ ਦਿੱਲੀ ਵੱਲ ਨੂੰ ਜਾਣਾ ਸੀ। ਉਡਾਣ ਦਾ ਸਮਾਂ ਸੀ ਤਕਰੀਬਨ ਦੋ ਘੰਟੇ ਤੇ ਇਹ ਦੋ ਘੰਟਿਆਂ ਦੇ ਵਿੱਚ ਇਸ ਜਹਾਜ਼ ਨੇ ਗਿਆਰਾਂ ਸੌ ਪੰਜਾਹ ਕਿਲੋਮੀਟਰ ਕਵਰ ਕਰਨੇ ਸਨ ਮੁੰਬਈ ਤੋਂ ਲੈ ਕੇ ਦਿੱਲੀ ਤੱਕ। ਵਿਸਤਾਰਾ ਏਅਰਲਾਈਨ ਦਾ ਜਹਾਜ਼ ਸੀ ਏਅਰਬਸ A ਤਿੰਨ ਸੌ ਵੀਹ ਨਿਊ, ਜਿਹੜਾ ਕਿ ਇੱਕ ਸਾਲ ਹੀ ਪੁਰਾਣਾ ਸੀ। ਵਿਸਤਾਰਾ ਏਅਰਲਾਈਨ ਦੀ ਸ਼ੁਰੂਆਤ ਹੋਈ ਸੀ ਸੰਨ ਦੋ ਹਜ਼ਾਰ ਪੰਦਰਾਂ ਦੇ ਵਿੱਚ। ਇਸ ਨੂੰ ਟਾਟਾ ਸੰਸ ਅਤੇ ਸਿੰਗਾਪੁਰ ਏਅਰਲਾਈਨਸ ਨੇ ਮਿਲ ਕੇ ਸ਼ੁਰੂ ਕੀਤਾ ਸੀ। ਕੁਝ ਹੀ ਸਾਲਾਂ ਦੇ ਵਿੱਚ ਇਹ ਏਅਰਲਾਈਨ ਇੰਡੀਗੋ ਅਤੇ ਏਅਰ ਇੰਡੀਆ ਤੋਂ ਬਾਅਦ ਤੀਜੀ ਸਭ ਤੋਂ ਵੱਡੀ ਏਅਰਲਾਈਨ ਬਣ ਜਾਂਦੀ ਹੈ। ਜਹਾਜ਼ ਦੀ ਬੋਰਡਿੰਗ ਸਟਾਰਟ ਹੋ ਜਾਂਦੀ ਹੈ ਤੇ ਇਸ ਦੇ ਵਿੱਚ ਪਚਾਸੀ ਸੌ ਕੇਜੀ ਐਵੀਏਸ਼ਨ ਫਿਊਲ ਭਰਿਆ ਜਾਂਦਾ ਹੈ। ਇਹ ਫਿਊਲ ਇੰਨਾ ਸੀ ਕਿ ਇਸ ਦੇ ਨਾਲ ਪਲੇਨ ਮੁੰਬਈ ਤੋਂ ਲੈ ਕੇ ਦਿੱਲੀ ਵੀ ਜਾ ਸਕਦੇ ਤੇ ਦਿੱਲੀ ਤੋਂ ਆਲੇ ਦੁਆਲੇ ਵੀ ਜੇਕਰ ਉਸ ਨੂੰ ਏਅਰਪੋਰਟ ਸ਼ਿਫਟ ਕਰਨਾ ਪਏ ਨਾ, ਤਾਂ ਉੱਥੇ ਵੀ ਆਰਾਮ ਦੇ ਨਾਲ ਲੈਂਡ ਕਰ ਸਕਦਾ ਸੀ। ਇਸ ਜਹਾਜ਼ ਨੂੰ ਦੋ ਐਕਸਪੀਰੀਅੰਸ ਪਾਇਲਟ ਚਲਾ ਰਹੇ ਸਨ ਤੇ ਜਿਨ੍ਹਾਂ ਦੇ ਵਿੱਚੋਂ ਕੈਪਟਨ ਦੀ ਉਮਰ ਤੀਹ ਸਾਲ ਸੀ ਤੇ ਕੈਪਟਨ ਦੇ ਕੋਲ ਪਚਾਸੀ ਸੌ ਫਲਾਈਂਗ ਹਾਰਸ ਦਾ ਤਜਰਬਾ ਸੀ। ਕੈਪਟਨ ਦੇ ਨਾਲ ਜਿਹੜੇ ਫਸਟ ਆਫੀਸਰ ਸਨ, ਉਹਨਾਂ ਦੇ ਕੋਲ ਵੀ ਸੋਲਾਂ ਸੌ ਫਲਾਈਂਗ ਹਾਰਸ ਦਾ ਤਜਰਬਾ ਸੀ ਜਾਂ ਕੀ ਐਕਸਪੀਰੀਅੰਸ ਸੀ। ਜਹਾਜ਼ ਉਡਾਣ ਦੇ ਲਈ ਬਿਲਕੁਲ ਤਿਆਰ ਸੀ, ਪਰ ਜਿਹੜਾ ਅੱਜ ਦਾ ਮੌਸਮ ਸੀ, ਉਹ ਕੁਝ ਅਲੱਗ ਹੀ ਕਹਾਣੀ ਦਿਖਾ ਰਿਹਾ ਸੀ। ਜੁਲਾਈ ਦਾ ਮਹੀਨਾ ਸੀ, ਉੱਤਰ ਭਾਰਤ ਦੇ ਅੰਦਰ ਮੌਨਸੂਨ ਪਹੁੰਚ ਚੁੱਕੀ ਸੀ, ਹਰ ਪਾਸੇ ਮੀਂਹ ਅਤੇ ਤੇਜ਼ ਤੂਫਾਨ ਚੱਲ ਰਹੇ ਸਨ। ਉਡਾਣ ਤੋਂ ਪਹਿਲਾਂ ਪਾਇਲਟ ਨੂੰ ਇੱਕ ਜ਼ਰੂਰੀ ਕਾਗਜ਼ਾਤ ਦਿੱਤਾ ਜਾਂਦਾ ਹੈ ਏਅਰਲਾਈਨਸ ਵੱਲੋਂ ਤੇ ਇਹ ਕਾਗਜ਼ ਦਾ ਨਾਮ ਹੁੰਦਾ ਹੈ T B S, ਯਾਨੀ ਕਿ ਟ੍ਰਾਂਜ਼ਿਟ ਬਰੀਫਿੰਗ ਸ਼ੀਟ। ਇਸ ਸ਼ੀਟ ਦੇ ਉੱਪਰ ਮੌਸਮ ਦੀ ਜਾਣਕਾਰੀ ਤੇ ਉਹ ਹਵਾਈ ਅੱਡਿਆਂ ਦੇ ਨਾਮ ਲਿਖੇ ਹੁੰਦੇ ਨੇ ਜਿੱਥੇ ਜੇਕਰ ਕੋਈ ਪ੍ਰੋਬਲਮ ਆ ਜਾਵੇ, ਤੁਸੀਂ ਫਲਾਈਟ ਨੂੰ ਡਿਵਰਟ ਕਰ ਸਕਦੇ ਹੋ, ਉਤਾਰ ਸਕਦੇ ਹੋ। ਇਸ ਲਿਸਟ ਦੇ ਵਿੱਚ ਦੱਸਿਆ ਗਿਆ ਸੀ ਕਿ ਐਮਰਜੈਂਸੀ ਦੇ ਦੌਰਾਨ ਤੁਸੀਂ ਪਲੇਨ ਨੂੰ ਜੇਕਰ ਮੌਸਮ ਖਰਾਬ ਹੁੰਦਾ ਹੈ, ਪਹਿਲਾਂ ਅਹਿਮਦਾਬਾਦ ਉਤਾਰ ਸਕਦੇ ਹੋ ਜਾਂ ਫਿਰ ਲਖਨਊ ਉਤਾਰ ਸਕਦੇ ਹੋ। ਦੁਪਹਿਰ ਦੇ ਤਿੰਨ ਵੱਜ ਕੇ ਅਠਾਰਾਂ ਮਿੰਟ ਤੇ ਵਿਸਤਾਰਾ ਏਅਰਲਾਈਨ ਦੀ ਫਲਾਈਟ ਨੌਂ ਸੌ ਚੁਤਾਲੀ ਮੁੰਬਈ ਤੋਂ ਦਿੱਲੀ ਦੇ ਲਈ ਉਡਾਨ ਭਰਦੀ ਹੈ। ਉਡਾਨ ਭਰਨ ਤੋਂ ਬਾਅਦ ਜਹਾਜ਼ ਦੇ ਅੰਦਰ ਬਿਆਸੀ ਸੌ ਚੁਹੱਤਰ ਕੇਜੀ ਐਵੀਏਸ਼ਨ ਫਿਊਲ ਮੌਜੂਦ ਸੀ। ਇੰਨਾ ਤੇਲ ਦਿੱਲੀ ਤੱਕ ਪਹੁੰਚਣ ਦੇ ਲਈ ਕਾਫੀ ਸੀ। ਨਾਲ ਹੀ ਇਸ ਜਹਾਜ਼ ਦੇ ਅੰਦਰ ਗਿਆਰਾਂ ਸੌ ਕੇਜੀ ਅਲੱਗ ਤੋਂ ਐਕਸਟਰਾ ਫਿਊਲ ਪਾਇਆ ਗਿਆ ਸੀ ਤਾਂ ਕਿ ਜੇਕਰ ਮੌਸਮ ਦਿੱਲੀ ਦੇ ਵਿੱਚ ਖਰਾਬ ਹੁੰਦਾ ਹੈ ਤਾਂ ਪਲੇਨ ਕਿਸੇ ਦੂਜੇ ਏਅਰਪੋਰਟ ਦੇ ਉੱਪਰ ਸ਼ਿਫਟ ਹੋ ਸਕੇ ਤੇ ਉਸ ਨੂੰ ਕੋਈ ਪ੍ਰੋਬਲਮ ਨਾ ਆਵੇ ਫਿਊਲ ਨੂੰ ਲੈ ਕੇ। ਮੋਸਟਲੀ ਸਾਰੀਆਂ ਹੀ ਫਲਾਈਟ ਦੇ ਵਿੱਚ ਇਸ ਤਰ੍ਹਾਂ ਵੱਧ ਫਿਊਲ ਪਾਇਆ ਜਾਂਦਾ ਹੈ ਤਾਂ ਕਿ ਕੋਈ ਪ੍ਰੋਬਲਮ ਆਉਣ ਦੇ ਨਾਲ ਜੇਕਰ ਏਅਰਪੋਰਟ ਸ਼ਿਫਟ ਕਰਨਾ ਪਵੇ ਤਾਂ ਪ੍ਰੋਬਲਮ ਨਾ ਆਵੇ। ਜਿਵੇਂ ਹੀ ਇਹ ਫਲਾਈਟ ਦਿੱਲੀ ਦੇ ਨੇੜੇ ਪਹੁੰਚਦੀ ਹੈ ਤਾਂ ਏਅਰ ਟ੍ਰੈਫਿਕ ਕੰਟਰੋਲ ਤੋਂ ਕੈਪਟਨ ਨੂੰ ਜਾਣਕਾਰੀ ਮਿਲਦੀ ਹੈ ਕਿ ਦਿੱਲੀ ਦਾ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ। ਦਿੱਲੀ ਦੇ ਵਿੱਚ ਇਸ ਸਮੇਂ ਜ਼ੋਰਦਾਰ ਮੀਂਹ, ਤੇਜ਼ ਹਨੇਰੀ ਅਤੇ ਤੂਫਾਨ ਚੱਲ ਰਿਹਾ ਹੈ। ਅਸਮਾਨ ਦੇ ਵਿੱਚ ਸੰਘਣੇ ਕਾਲੇ ਬੱਦਲ ਛਾਏ ਹੋਏ ਨੇ, ਜਿਸ ਕਾਰਨ ਜਹਾਜ਼ ਦੀ ਇੱਥੇ ਲੈਂਡਿੰਗ ਕਰਾਉਣੀ ਥੋੜੀ ਮੁਸ਼ਕਲ ਹੋ ਸਕਦੀ ਹੈ। ਜਿਵੇਂ ਹੀ ਵਿਸਤਾਰਾ ਏਅਰਲਾਈਨ ਦਾ ਪਲੇਨ ਲੈਂਡਿੰਗ ਦੀ ਤਿਆਰੀ ਕਰਨ ਲੱਗਾ, ਤਾਂ ਉਸ ਸਮੇਂ ਹੀ ਦਿੱਲੀ ਏਅਰਪੋਰਟ ਤੋਂ ਇਹਨਾਂ ਨੂੰ ਇੱਕ ਹੋਰ ਬੁਰੀ ਖਬਰ ਮਿਲਦੀ ਹੈ ਕਿ ਦਿੱਲੀ ਦਾ ਮੌਸਮ ਬਹੁਤ ਜ਼ਿਆਦਾ ਵਿਗੜ ਚੁੱਕਿਆ ਹੈ ਤੇ ਇਸ ਹਾਲਤ ਦੇ ਵਿੱਚ ਤੁਸੀਂ ਏਅਰਪੋਰਟ ਦੇ ਉੱਪਰ ਲੈਂਡ ਨਹੀਂ ਕਰ ਸਕਦੇ। ਵਿਸਤਾਰਾ ਏਅਰਲਾਈਨਸ ਤੋਂ ਅੱਗੇ ਜਿਹੜੇ ਪਲੇਨ ਚੱਲ ਰਹੇ ਸਨ, ਉਹਨਾਂ ਨੇ ਲੈਂਡਿੰਗ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਇੱਥੇ ਲੈਂਡ ਨਹੀਂ ਕਰ ਸਕੇ ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਸੀ। ਵਿਸਤਾਰਾ ਏਅਰਲਾਈਨ ਦੇ ਪਲੇਨ ਨੂੰ ਵੀ ਦਿੱਲੀ ਏਅਰਪੋਰਟ ਦੇ ਚੱਕਰ ਲਗਾਉਣ ਦੇ ਲਈ ਕਿਹਾ ਗਿਆ ਤਾਂ ਕਿ ਜਦੋਂ ਮੌਸਮ ਸਾਫ਼ ਹੋਵੇ, ਤੁਸੀਂ ਲੈਂਡ ਕਰ ਜਾਇਓ। ਅਸਮਾਨ ਕਾਲਾ ਸੀ, ਲਗਾਤਾਰ ਮੀਂਹ ਪੈ ਰਿਹਾ ਸੀ, ਬਿਜਲੀ ਗਰਜ ਰਹੀ ਸੀ ਤੇ ਪਲੇਨ ਵੀ ਝਟਕੇ ਖਾ ਰਿਹਾ ਸੀ। ਵਿਸਤਾਰਾ ਏਅਰਲਾਈਨ ਦਾ ਇਹ ਪਲੇਨ ਜਿਸ ਸਮੇਂ ਦਿੱਲੀ ਏਅਰਪੋਰਟ ਦੇ ਆਲੇ ਦੁਆਲੇ ਚੱਕਰ ਲਗਾ ਰਿਹਾ ਸੀ, ਉਸ ਸਮੇਂ ਪਲੇਨ ਦੇ ਅੰਦਰ ਇੰਨਾ ਤੇਲ ਮੌਜੂਦ ਸੀ ਕਿ ਉਸ ਦੇ ਨਾਲ ਇਹ ਅਹਿਮਦਾਬਾਦ ਦੇ ਹਵਾਈ ਅੱਡੇ ਉੱਪਰ ਲੈਂਡ ਕਰ ਸਕਦਾ ਸੀ। ਪਰ ਜੇਕਰ ਇੱਕ ਦੋ ਰਾਉਂਡ ਇਹ ਪਲੇਨ ਹੋਰ ਲਗਾ ਲੈਂਦਾ ਦਿੱਲੀ ਏਅਰਪੋਰਟ ਤੇ, ਤਾਂ ਇਸ ਦੇ ਕੋਲ ਅਹਿਮਦਾਬਾਦ ਜਾਣ ਜੋਗਾ ਤੇਲ ਨਹੀਂ ਬਚਣਾ ਸੀ। ਤੇ ਵਿਸਤਾਰਾ ਏਅਰਲਾਈਨ ਦਾ ਕੈਪਟਨ ਇਹ ਫੈਸਲਾ ਲੈਂਦਾ ਹੈ ਕਿ ਉਹ ਅਹਿਮਦਾਬਾਦ ਦੇ ਏਅਰਪੋਰਟ ਦੇ ਉੱਪਰ ਨਹੀਂ ਜਾਣਗੇ, ਦਿੱਲੀ ਦੇ ਏਅਰਪੋਰਟ ਦੇ ਉੱਪਰ ਹੀ ਚੱਕਰ ਲਗਾਉਣਗੇ ਜਦੋਂ ਤੱਕ ਮੌਸਮ ਸਾਫ਼ ਨਹੀਂ ਹੋ ਜਾਂਦਾ। ਜਿਵੇਂ ਹੀ ਵਿਸਤਾਰਾ ਏਅਰਲਾਈਨ ਦੇ ਪਲੇਨ ਨੇ ਦਿੱਲੀ ਏਅਰਪੋਰਟ ਦੇ ਦੋ ਚੱਕਰ ਹੋਰ ਲਗਾਏ, ਤਾਂ ਇਹਨਾਂ ਦੇ ਕੋਲ ਜਿਹੜਾ ਅਹਿਮਦਾਬਾਦ ਪਹੁੰਚਣ ਜਿੰਨਾ ਤੇਲ ਸੀ, ਉਹ ਵੀ ਹੁਣ ਨਹੀਂ ਰਿਹਾ ਸੀ, ਯਾਨੀ ਕਿ ਹੁਣ ਇਹ ਅਹਿਮਦਾਬਾਦ ਨਹੀਂ ਜਾ ਸਕਦੇ ਸੀ। ਵਿਸਤਾਰਾ ਏਅਰਲਾਈਨ ਦੇ ਪਲੇਨ ਦੇ ਕੋਲ ਹੁਣ ਸਿਰਫ ਦੋ ਆਪਸ਼ਨ ਬਚੇ ਸਨ: ਜਾਂ ਤਾਂ ਉਹ ਦਿੱਲੀ ਏਅਰਪੋਰਟ ਦੇ ਉੱਪਰ ਹੀ ਲੈਂਡ ਕਰ ਸਕਦੇ ਸੀ ਜਾਂ ਫਿਰ ਉਹ ਜ਼ਿਆਦਾ ਤੋਂ ਜ਼ਿਆਦਾ ਲਖਨਊ ਪਹੁੰਚ ਸਕਦੇ ਸੀ। ਵਿਸਤਾਰਾ ਏਅਰਲਾਈਨ ਦੇ ਕੋਲ ਇੱਕ ਬਹੁਤ ਵਧੀਆ ਆਪਸ਼ਨ ਸੀ ਜੈਪੁਰ ਏਅਰਪੋਰਟ ਦੇ ਉੱਪਰ ਉਤਰਨ ਦੀ। ਇੱਕ ਤਾਂ ਜੈਪੁਰ ਦਿੱਲੀ ਤੋਂ ਨੇੜੇ ਸੀ ਤੇ ਦੂਜਾ ਜੈਪੁਰ ਦੇ ਵਿੱਚ ਮੌਸਮ ਵੀ ਸਾਫ਼ ਸੀ। ਪਰ ਇੱਥੇ ਪ੍ਰੋਬਲਮ ਇਹ ਸੀ ਕਿ ਜੈਪੁਰ ਏਅਰਪੋਰਟ ਦੇ ਉੱਪਰ ਵਿਸਤਾਰਾ ਏਅਰਲਾਈਨ ਦਾ ਕੋਈ ਵੀ ਕਾਊਂਟਰ ਨਹੀਂ ਸੀ, ਯਾਨੀ ਕਿ ਉੱਥੋਂ ਇਹ ਏਅਰਲਾਈਨ ਆਪਰੇਟ ਹੀ ਨਹੀਂ ਹੁੰਦੀ ਸੀ। ਇਸ ਦਾ ਮਤਲਬ ਇਹ ਸੀ ਕਿ ਜੇਕਰ ਇਹ ਪਲੇਨ ਜੈਪੁਰ ਦੇ ਏਅਰਪੋਰਟ ਦੇ ਉੱਪਰ ਲੈਂਡ ਹੁੰਦਾ, ਤਾਂ ਇਸ ਏਅਰਲਾਈਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗਰਾਊਂਡ ਸਪੋਰਟ ਨਹੀਂ ਮਿਲਣੀ ਸੀ, ਜਿਸ ਦੇ ਨਾਲ ਯਾਤਰੀਆਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਸੀ। ਇਸ ਲਈ ਵਿਸਤਾਰਾ ਏਅਰਲਾਈਨ ਇੱਕ ਤਰ੍ਹਾਂ ਦੇ ਨਾਲ ਪਾਇਲਟ ਨੂੰ ਹਦਾਇਤ ਦਿੰਦੀ ਹੈ ਕਿ ਤੁਸੀਂ ਇੱਥੋਂ ਲਖਨਊ ਹੀ ਸ਼ਿਫਟ ਹੋ ਜਾਓ, ਚਾਹੇ ਜੈਪੁਰ ਦਾ ਮੌਸਮ ਸਾਫ਼ ਸੀ, ਪਰ ਫਿਰ ਵੀ ਤੁਸੀਂ ਲਖਨਊ ਸ਼ਿਫਟ ਹੋ ਜਾਓ। ਵਿਸਤਾਰਾ ਏਅਰਲਾਈਨ ਦਾ ਪਲੇਨ ਜਿਵੇਂ ਹੀ ਲਖਨਊ ਵੱਲ ਨੂੰ ਸ਼ਿਫਟ ਹੋਣ ਲੱਗਦਾ ਹੈ, ਉਸ ਸਮੇਂ ਇਹਨਾਂ ਨੂੰ ਦਿੱਲੀ ਦੇ ਏਅਰਪੋਰਟ ਤੋਂ ਇਹ ਸੂਚਨਾ ਮਿਲਦੀ ਹੈ ਕਿ ਤੁਸੀਂ ਦਿੱਲੀ ਲੈਂਡ ਕਰ ਸਕਦੇ ਹੋ, ਇੱਥੋਂ ਦਾ ਮੌਸਮ ਥੋੜਾ ਸਾਫ਼ ਹੋਣਾ ਸ਼ੁਰੂ ਹੋ ਗਿਆ ਹੈ। ਜਹਾਜ਼ ਦੇ ਕਰੂ ਮੈਂਬਰ ਤੇ ਯਾਤਰੀਆਂ ਨੂੰ ਥੋੜਾ ਜਿਹਾ ਸੁੱਖ ਦਾ ਸਾਹ ਮਿਲਦਾ ਹੈ ਕਿ ਚਲੋ ਸ਼ੁਕਰ ਹੈ, ਅਸੀਂ ਹੁਣ ਦਿੱਲੀ ਦੇ ਵਿੱਚ ਹੀ ਲੈਂਡ ਹੋਵਾਂਗੇ। ਜਿਵੇਂ ਹੀ ਇਹ ਜਹਾਜ਼ ਦਿੱਲੀ ਏਅਰਪੋਰਟ ਦੇ ਰਨਵੇ ਦੇ ਉੱਪਰ ਲੈਂਡ ਹੋਣ ਵਾਲਾ ਹੁੰਦਾ ਹੈ ਤੇ ਉਚਾਈ ਸਿਰਫ ਢਾਈ ਸੌ ਫੁੱਟ ਰਹਿ ਜਾਂਦੀ ਹੈ, ਉਸ ਸਮੇਂ ਹਵਾ ਦੀ ਡਾਇਰੈਕਸ਼ਨ ਬਦਲ ਜਾਂਦੀ ਹੈ ਤੇ ਹਵਾ ਇਸ ਜਹਾਜ਼ ਨੂੰ ਪਿੱਛੇ ਤੋਂ ਧੱਕਾ ਦੇਣਾ ਸ਼ੁਰੂ ਕਰ ਦਿੰਦੀ ਹੈ। ਕੈਪਟਨ ਦੇ ਲਈ ਇਸ ਹਾਲਤ ਦੇ ਵਿੱਚ ਜਹਾਜ਼ ਨੂੰ ਕੰਟਰੋਲ ਕਰਨਾ ਹੁਣ ਔਖਾ ਹੋ ਗਿਆ ਸੀ ਤੇ ਥੱਲੇ ਜਿਹੜਾ ਰਨਵੇ ਸੀ, ਉਸ ਦੇ ਉੱਪਰ ਵੀ ਪਾਣੀ ਚੱਲ ਰਿਹਾ ਸੀ। ਕੈਪਟਨ ਨੂੰ ਲੱਗਦਾ ਹੈ ਕਿ ਅਜਿਹੀ ਸਿਚੁਏਸ਼ਨ ਦੇ ਵਿੱਚ ਉਹ ਰਨਵੇ ਦੇ ਉੱਪਰ ਲੈਂਡ ਨਹੀਂ ਕਰ ਸਕਦੇ, ਜੇਕਰ ਲੈਂਡ ਵੀ ਕਰ ਗਏ ਤਾਂ ਰਨਵੇ ਦੇ ਉੱਪਰ ਪਾਣੀ ਇੰਨਾ ਜ਼ਿਆਦਾ ਹੈ ਕਿ ਜਹਾਜ਼ ਦੇ ਬ੍ਰੇਕ ਨਹੀਂ ਲੱਗਣਗੇ। ਕੈਪਟਨ ਆਪਣੇ ਡਿਸੀਜਨ ਨੂੰ ਚੇਂਜ ਕਰ ਲੈਂਦੇ ਨੇ ਤੇ ਲੈਂਡਿੰਗ ਕੈਂਸਲ ਕਰਕੇ ਉਹ ਜਹਾਜ਼ ਨੂੰ ਫਿਰ ਤੋਂ ਹਵਾ ਦੇ ਵਿੱਚ ਚੱਕ ਲੈਂਦੇ ਨੇ। ਜਹਾਜ਼ ਦੇ ਅੰਦਰ ਹੁਣ ਤੇਲ ਕਾਫੀ ਜ਼ਿਆਦਾ ਘਟ ਚੁੱਕਿਆ ਸੀ ਤੇ ਪਾਇਲਟ ਤੁਰੰਤ ਹੀ ਲਖਨਊ ਏਅਰਪੋਰਟ ਦੇ ਨਾਲ ਸੰਪਰਕ ਕਰਦੇ ਨੇ ਤੇ ਉਹਨਾਂ ਨੂੰ ਜਾਣਕਾਰੀ ਦਿੰਦੇ ਨੇ, ਅਸੀਂ ਤੁਹਾਡੇ ਵੱਲ ਆ ਰਹੇ ਹਾਂ ਤੇ ਲਖਨਊ ਦੇ ਵਿੱਚ ਹੀ ਅਸੀਂ ਲੈਂਡ ਕਰਾਂਗੇ। ਪਰ ਜਿਵੇਂ ਹੀ ਵਿਸਤਾਰਾ ਏਅਰਲਾਈਨ ਦਾ ਇਹ ਪਲੇਨ ਲਖਨਊ ਦੇ ਕੋਲ ਪਹੁੰਚਦਾ ਹੈ, ਤਾਂ ਇਹਨਾਂ ਨੂੰ ਇੱਕ ਹੋਰ ਬੁਰੀ ਖਬਰ ਮਿਲਦੀ ਹੈ ਕਿ ਲਖਨਊ ਏਅਰਪੋਰਟ ਦਾ ਵੀ ਮੌਸਮ ਖਰਾਬ ਹੋ ਗਿਆ ਹੈ। ਨਾਲ ਹੀ ਜਦੋਂ ਪਾਇਲਟ ਦਿੱਲੀ ਤੋਂ ਲਖਨਊ ਵੱਲ ਨੂੰ ਪਲੇਨ ਨੂੰ ਕਰਦੇ ਨੇ, ਤਾਂ ਰਸਤੇ ਦੇ ਵਿੱਚ ਆਗਰਾ ਪੈਂਦਾ ਹੈ, ਆਗਰੇ ਦਾ ਇੱਕ ਏਅਰਬੇਸ ਪੈਂਦਾ ਹੈ ਤੇ ਉਸ ਏਅਰਬੇਸ ਦੇ ਉੱਪਰ ਦੀ ਕੋਈ ਵੀ ਜਹਾਜ਼ ਨਹੀਂ ਲੰਘ ਸਕਦਾ, ਕਮਰਸ਼ੀਅਲ ਪਲੇਨ ਕੋਈ ਵੀ ਨਹੀਂ ਲੰਘ ਸਕਦਾ।
ਇਸ ਕਾਰਨ ਇਹ ਜਹਾਜ਼ ਨੂੰ ਥੋੜਾ ਲੰਬਾ ਰਸਤਾ ਲੈ ਕੇ ਲਖਨਊ ਜਾਣਾ ਪੈਂਦਾ ਹੈ। ਲੰਬਾ ਰਸਤਾ ਲੈਣ ਦੇ ਕਾਰਨ ਜਹਾਜ਼ ਦੇ ਅੰਦਰ ਤੇਲ ਹੋਰ ਵੀ ਜ਼ਿਆਦਾ ਘਟ ਗਿਆ। ਇੱਥੇ ਦਿੱਲੀ ਦਾ ਏਅਰ ਟ੍ਰੈਫਿਕ ਕੰਟਰੋਲ ਫਿਰ ਵਿਸਤਾਰਾ ਏਅਰਲਾਈਨ ਨੂੰ ਕਹਿੰਦਾ ਹੈ ਕਿ ਤੁਸੀਂ ਜੈਪੁਰ ਏਅਰਪੋਰਟ ਚਲੇ ਜਾਓ। ਇੱਕ ਤਾਂ ਜੈਪੁਰ ਨੇੜੇ ਹੈ ਲਖਨਊ ਦੇ ਮੁਕਾਬਲੇ, ਦੂਜਾ ਜੈਪੁਰ ਦੇ ਵਿੱਚ ਮੌਸਮ ਵੀ ਸਾਫ਼ ਹੈ। ਪਰ ਕੈਪਟਨ ਏਅਰ ਟ੍ਰੈਫਿਕ ਕੰਟਰੋਲ ਨੂੰ ਮਨਾ ਕਰ ਦਿੰਦੇ ਨੇ ਕਿ ਉਹ ਜੈਪੁਰ ਨਹੀਂ ਜਾਣਗੇ, ਉਹ ਸਿੱਧਾ ਹੁਣ ਲਖਨਊ ਜਾਣਗੇ। ਵਿਸਤਾਰਾ ਏਅਰਲਾਈਨ ਚੁਰਾਨਵੇਂ ਹੁਣ ਲਖਨਊ ਦੇ ਅਸਮਾਨ ਦੇ ਵਿੱਚ ਪਹੁੰਚ ਚੁੱਕੀ ਸੀ। ਤੇਜ਼ ਬਾਰਿਸ਼ ਅਤੇ ਮੀਂਹ ਹਨੇਰੀ ਦੇ ਕਾਰਨ ਵਿਸਤਾਰਾ ਦੇ ਇਹ ਪਲੇਨ ਨੂੰ ਲੈਂਡਿੰਗ ਕਰਨ ਦੇ ਲਈ ਤੀਜੇ ਨੰਬਰ ਤੇ ਰੱਖਿਆ ਗਿਆ, ਮਤਲਬ ਕਿ ਇਸ ਦੇ ਅੱਗੇ ਦੋ ਹੋਰ ਪਲੇਨ ਸਨ। ਵਿਸਤਾਰਾ ਏਅਰਲਾਈਨ A T C ਨੂੰ ਸੂਚਿਤ ਕਰਦੀ ਹੈ ਕਿ ਉਹਨਾਂ ਦੇ ਕੋਲ ਬਹੁਤ ਘੱਟ ਤੇਲ ਹੈ, ਜਲਦੀ ਤੋਂ ਜਲਦੀ ਉਹਨਾਂ ਦੀ ਲੈਂਡਿੰਗ ਕਰਵਾਈ ਜਾਵੇ। ਇਸ ਦੌਰਾਨ ਕੀ ਹੁੰਦਾ ਹੈ ਕਿ ਜਿਹੜੇ ਪਹਿਲੇ ਨੰਬਰ ਵਾਲੇ ਜਹਾਜ਼ ਨੇ ਲੈਂਡ ਕਰਨਾ ਹੁੰਦਾ ਹੈ ਲਖਨਊ ਦੇ ਵਿੱਚ, ਜਿਵੇਂ ਹੀ ਉਹ ਲੈਂਡ ਕਰਦਾ ਹੈ ਤਾਂ ਖਰਾਬ ਮੌਸਮ ਦੀ ਵਜ੍ਹਾ ਦੇ ਕਾਰਨ ਉਸ ਨੂੰ ਦੁਬਾਰਾ ਤੋਂ ਫਿਰ ਪਲੇਨ ਨੂੰ ਉੱਪਰ ਚੱਕਣਾ ਪੈ ਜਾਂਦਾ ਹੈ ਤੇ ਉਸ ਚੱਕਰ ਦੇ ਵਿੱਚ ਹੀ ਤਿੰਨੇ ਪਲੇਨ ਨੂੰ ਫਿਰ ਤੋਂ ਏਅਰਪੋਰਟ ਦਾ ਚੱਕਰ ਲਗਾਉਣਾ ਪੈ ਜਾਂਦਾ ਹੈ। ਮਤਲਬ ਕਿ ਉਸ ਜਹਾਜ਼ ਦੇ ਪਿੱਛੇ ਜਿਹੜੇ ਦੋ ਇਹ ਪਲੇਨ ਆ ਰਹੇ ਸੀ ਲੈਂਡ ਹੋਣ ਦੇ ਲਈ, ਵਿਸਤਾਰਾ ਏਅਰਲਾਈਨ ਤੇ ਇੱਕ ਦੂਸਰੀ ਏਅਰਲਾਈਨ, ਇਹਨਾਂ ਨੂੰ ਫਿਰ ਤੋਂ ਲੈਂਡਿੰਗ ਪੋਜੀਸ਼ਨ ਛੱਡਣੀ ਪੈਂਦੀ ਹੈ ਤੇ ਜਹਾਜ਼ ਨੂੰ ਉੱਪਰ ਚੱਕਣਾ ਪੈਂਦਾ ਹੈ। ਇਹ ਵਿਸਤਾਰਾ ਪਲੇਨ ਦੇ ਲਈ ਇੱਕ ਹੋਰ ਖਤਰੇ ਦੀ ਘੰਟੀ ਸੀ, ਕਿਉਂਕਿ ਇਹਨਾਂ ਦਾ ਹੋਰ ਐਕਸਟਰਾ ਫਿਊਲ ਮੱਚ ਗਿਆ ਸੀ। ਵਿਸਤਾਰਾ ਏਅਰਲਾਈਨ ਦੇ ਕੋਲ ਸਿਰਫ ਵੀਹ ਤੋਂ ਪੱਚੀ ਮਿੰਟ ਦਾ ਹੀ ਹੁਣ ਫਿਊਲ ਬਚਿਆ ਸੀ ਤੇ ਉਸ ਦੇ ਵਿੱਚ ਹੀ ਇਹਨਾਂ ਨੇ ਲੈਂਡਿੰਗ ਕਰਨੀ ਸੀ। ਕੁਝ ਹੀ ਟਾਈਮ ਬਾਅਦ ਜਹਾਜ਼ ਦਾ ਫਿਊਲ ਇੰਡੀਕੇਸ਼ਨ ਜਿਹੜਾ ਹੁੰਦਾ ਹੈ, ਉਹ ਐਂਬਰ ਜ਼ੋਨ ਦੇ ਵਿੱਚ ਪਹੁੰਚ ਜਾਂਦਾ ਹੈ। ਇਹ ਇੱਕ ਤਰ੍ਹਾਂ ਦੇ ਨਾਲ ਪਲੇਨ ਦੇ ਲਈ ਖਤਰੇ ਦਾ ਸਿਗਨਲ ਹੁੰਦਾ ਹੈ। ਵਿਸਤਾਰਾ ਏਅਰਲਾਈਨ ਨੌਂ ਚਾਰ ਚਾਰ ਦੇ ਨਾਲ ਸਾਰਾ ਕੁਝ ਹੀ ਗਲਤ ਹੋ ਰਿਹਾ ਸੀ। ਜਿਵੇਂ ਹੀ ਇਹ ਦਿੱਲੀ ਲੈਂਡ ਹੋਣ ਦੇ ਲਈ ਪਹੁੰਚ ਰਹੇ ਨੇ, ਖਰਾਬ ਮੌਸਮ ਦੇ ਕਾਰਨ ਇਹਨਾਂ ਨੂੰ ਲਖਨਊ ਸ਼ਿਫਟ ਹੋਣਾ ਪੈਂਦਾ ਹੈ ਤੇ ਜਿਵੇਂ ਹੀ ਇਹ ਲਖਨਊ ਪਹੁੰਚਦੇ ਨੇ, ਉੱਥੇ ਹੀ ਮੌਸਮ ਖਰਾਬ ਹੋ ਜਾਂਦਾ ਹੈ। ਹੁਣ ਪਾਇਲਟ ਦੇ ਕੋਲ ਸਿਰਫ ਤਿੰਨ ਆਪਸ਼ਨਾਂ ਬਚੀਆਂ ਸਨ। ਇੱਕ ਤਾਂ ਉਸ ਜਗ੍ਹਾ ਦੇ ਉੱਪਰ ਹੀ ਲਖਨਊ ਘੁੰਮਦੇ ਰਹਿਣ ਇਹ ਏਅਰਪੋਰਟ ਦੇ ਉੱਪਰ ਤੇ ਅਰਦਾਸ ਕਰਨ ਕਿ ਵੀਹ ਪੱਚੀ ਮਿੰਟ ਦੇ ਵਿੱਚ ਮੌਸਮ ਸਾਫ਼ ਹੋ ਜੇ ਤੇ ਇਹਨਾਂ ਨੂੰ ਲੈਂਡਿੰਗ ਕਰਨ ਦੀ ਪਰਮਿਸ਼ਨ ਮਿਲ ਜਾਵੇ, ਜਾਂ ਫਿਰ ਇਹ ਰਿਸਕ ਲੈ ਕੇ ਕਾਨਪੁਰ ਜਾਂ ਪ੍ਰਯਾਗਰਾਜ ਦੇ ਏਅਰਪੋਰਟ ਦੇ ਉੱਪਰ ਜਾਣ। ਇੱਥੇ ਹੀ ਇੱਕ ਹੋਰ ਪ੍ਰੋਬਲਮ ਸਾਹਮਣੇ ਆ ਜਾਂਦੀ ਹੈ ਕਿ ਇਸ ਪਲੇਨ ਦੇ ਵਿੱਚ ਕਾਨਪੁਰ ਅਤੇ ਪ੍ਰਯਾਗਰਾਜ ਦਾ ਕੋਈ ਨੈਵੀਗੇਸ਼ਨ ਹੀ ਸੈੱਟ ਨਹੀਂ ਸੀ ਤੇ ਨਾ ਹੀ ਇਸ ਪਲੇਨ ਦੇ ਕੋਲ ਉੱਥੇ ਲੈਂਡ ਕਰਨ ਦਾ ਕੋਈ ਚਾਰਟ ਮੌਜੂਦ ਸੀ। ਮਤਲਬ ਕਿ ਜੇਕਰ ਇਹ ਜਹਾਜ਼ ਇਹਨਾਂ ਏਅਰਪੋਰਟ ਵੱਲ ਜਾਣ ਦੀ ਕੋਸ਼ਿਸ਼ ਵੀ ਕਰਦਾ ਤਾਂ ਇਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਿਜੀਟਲ ਸਹਾਇਤਾ ਨਹੀਂ ਸੀ। ਉਧਰ ਲਖਨਊ ਦੇ ਵਿੱਚ ਵੀ ਇਹ ਜਹਾਜ਼ ਹੋਰ ਥੋੜਾ ਸਮਾਂ ਰੁਕਦਾ ਤਾਂ ਇਸ ਨੇ ਕ੍ਰੈਸ਼ ਕਰ ਜਾਣਾ ਸੀ। ਤਾਂ ਪਾਇਲਟ ਇੱਥੇ ਇੱਕ ਜੋਖਮ ਭਰਾ ਫੈਸਲਾ ਲੈਂਦਾ ਹੈ ਤੇ ਉਹ ਜਹਾਜ਼ ਨੂੰ ਪ੍ਰਯਾਗਰਾਜ ਵੱਲ ਮੋੜ ਦਿੰਦਾ ਹੈ। ਹਲੇ ਇਹ ਜਹਾਜ਼ ਨੂੰ ਟਰਨ ਹੀ ਕਰਦੇ ਨੇ ਲਖਨਊ ਤੋਂ ਪ੍ਰਯਾਗਰਾਜ ਦੇ ਲਈ, ਉਦੋਂ ਹੀ ਇਹਨਾਂ ਨੂੰ ਇੱਕ ਖਬਰ ਮਿਲਦੀ ਹੈ ਕਿ ਲਖਨਊ ਦਾ ਮੌਸਮ ਥੋੜਾ ਥੋੜਾ ਸਾਫ਼ ਹੋ ਰਿਹਾ ਹੈ। ਹੁਣ ਲਖਨਊ ਏਅਰਪੋਰਟ ਦੇ ਉੱਪਰ ਵਿਜ਼ੀਬਿਲਟੀ ਛੇ ਸੌ ਮੀਟਰ ਹੋ ਚੁੱਕੀ ਸੀ, ਜਿਹੜੀ ਕਿ ਲੈਂਡ ਕਰਨ ਦੇ ਲਈ ਕਾਫੀ ਸੀ। ਪਾਇਲਟ ਸੁੱਖ ਦਾ ਸਾਹ ਲੈਂਦੇ ਨੇ ਤੇ ਜਹਾਜ਼ ਨੂੰ ਤੁਰੰਤ ਮੋੜ ਦਿੰਦੇ ਨੇ ਲਖਨਊ ਏਅਰਪੋਰਟ ਵੱਲ। ਕੈਪਟਨ ਨੇ ਬਿਨਾਂ ਕੋਈ ਮੌਕਾ ਗਵਾਏ ਰਨਵੇ ਸਤਾਈ ਦੇ ਉੱਪਰ ਲੈਂਡ ਕਰਨ ਦੀ ਪੂਰੀ ਤਿਆਰੀ ਸ਼ੁਰੂ ਕਰ ਦਿੱਤੀ। ਵਿਸਤਾਰਾ ਏਅਰਲਾਈਨ ਦੇ ਕੋਲ ਸਿਰਫ ਇੱਕ ਮੌਕਾ ਸੀ ਜਹਾਜ਼ ਨੂੰ ਲੈਂਡ ਕਰਵਾਉਣ ਦਾ। ਜੇਕਰ ਲੈਂਡਿੰਗ ਕਰਦੇ ਸਮੇਂ ਫਿਰ ਤੋਂ ਮੌਸਮ ਖਰਾਬ ਹੋ ਜਾਂਦਾ ਤਾਂ ਜਹਾਜ਼ ਦੇ ਕੋਲ ਇੰਨਾ ਤੇਲ ਨਹੀਂ ਸੀ ਕਿ ਉਹ ਫਿਰ ਤੋਂ ਉੱਪਰ ਜਾ ਕੇ ਫਿਰ ਤੋਂ ਲੈਂਡਿੰਗ ਦੀ ਕੋਸ਼ਿਸ਼ ਕਰ ਸਕਦਾ। ਲਖਨਊ ਦਾ ਏਅਰ ਟ੍ਰੈਫਿਕ ਕੰਟਰੋਲ ਜਹਾਜ਼ ਦੀ ਸਿਚੁਏਸ਼ਨ ਨੂੰ ਸਮਝਦਾ ਹੋਇਆ ਸਭ ਤੋਂ ਸਿੱਧਾ ਅਤੇ ਛੋਟਾ ਰਸਤਾ ਦਿੰਦਾ ਹੈ ਇਹਨਾਂ ਨੂੰ ਜਹਾਜ਼ ਨੂੰ ਲੈਂਡ ਕਰਨ ਦਾ। ਇੱਥੇ ਸਾਰੇ ਡਰੇ ਹੋਏ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਪਹਿਲੀ ਕੋਸ਼ਿਸ਼ ਦੇ ਵਿੱਚ ਹੀ ਜਹਾਜ਼ ਲੈਂਡ ਹੋ ਗਿਆ ਹੋ ਗਿਆ, ਨਹੀਂ ਇਸ ਤੋਂ ਬਾਅਦ ਇਹ ਪਲੇਨ ਕ੍ਰੈਸ਼ ਹੀ ਹੋਵੇਗਾ। ਜਿਵੇਂ ਹੀ ਵਿਸਤਾਰਾ ਏਅਰਲਾਈਨ ਨੌਂ ਚਾਰ ਚਾਰ ਲੈਂਡਿੰਗ ਕਰਨ ਦੇ ਲਈ ਥੱਲੇ ਆਉਂਦੀ ਹੈ ਤਾਂ ਇਹ ਜਹਾਜ਼ ਜ਼ੋਰ-ਜ਼ੋਰ ਦੀ ਝਟਕੇ ਖਾਣ ਲੱਗ ਜਾਂਦਾ ਹੈ, ਕਿਉਂਕਿ ਏਅਰਪੋਰਟ ਦੇ ਉੱਪਰ ਤੂਫਾਨ ਆਇਆ ਹੋਇਆ ਸੀ ਤੇ ਮੀਂਹ ਪੂਰੇ ਜ਼ੋਰ ਨਾਲ ਪੈ ਰਿਹਾ ਸੀ। ਯਾਤਰੀਆਂ ਨੂੰ ਵੱਡੇ ਝਟਕੇ ਦੇ ਲਈ ਤਿਆਰ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉਹ ਆਪਣੇ ਅੱਗੇ ਵਾਲੀ ਸੀਟ ਨੂੰ ਫੜ ਕੇ ਬਹਿ ਜਾਣ, ਕਿਉਂਕਿ ਇਹ ਲੈਂਡਿੰਗ ਬਹੁਤ ਜ਼ਿਆਦਾ ਖਤਰਨਾਕ ਹੋਣ ਵਾਲੀ ਸੀ। ਸੰਘਣੇ ਬੱਦਲਾਂ ਵਿੱਚ ਦੀ ਪਾਇਲਟ ਨੂੰ ਆਖਰਕਾਰ ਰਨਵੇ ਦਿਖਾਈ ਦੇ ਜਾਂਦਾ ਹੈ ਤੇ ਉਹ ਪਲੇਨ ਨੂੰ ਸਮੂਥਲੀ ਲੈਂਡ ਕਰ ਦਿੰਦੇ ਨੇ ਰਨਵੇ ਦੇ ਉੱਪਰ। ਪਰ ਅਸਲੀ ਝਟਕਾ ਲੱਗਦਾ ਹੈ ਪਾਇਲਟ ਨੂੰ ਜਦੋਂ ਜਹਾਜ਼ ਰਨਵੇ ਦੇ ਉੱਪਰ ਰੁਕ ਜਾਂਦਾ ਹੈ। ਪਾਇਲਟ ਦੇਖਦੇ ਨੇ ਕਿ ਜਹਾਜ਼ ਦਾ ਜਿਹੜਾ ਐਵੀਏਸ਼ਨ ਫਿਊਲ ਹੈ, ਜਹਾਜ਼ ਦਾ ਜਿਹੜਾ ਤੇਲ ਹੈ, ਉਹ ਸਿਰਫ ਇੱਕ ਮਿੰਟ ਦਾ ਬਚਿਆ ਹੁੰਦਾ ਹੈ। ਮਤਲਬ ਕਿ ਇੱਥੇ ਪਾਇਲਟ ਦਾ ਫੈਸਲਾ ਸਹੀ ਸਾਬਤ ਹੋਇਆ। ਜੇਕਰ ਉਹ ਪ੍ਰਯਾਗਰਾਜ ਚਲੇ ਜਾਂਦੇ ਉੱਥੋਂ ਦੇ ਏਅਰਪੋਰਟ ਦੇ ਉੱਪਰ ਲੈਂਡ ਕਰਨ ਦੇ ਲਈ, ਤਾਂ ਉਹਨਾਂ ਦਾ ਪਲੇਨ ਰਸਤੇ ਦੇ ਵਿੱਚ ਹੀ ਕ੍ਰੈਸ਼ ਹੋ ਜਾਣਾ ਸੀ, ਕਿਉਂਕਿ ਜਹਾਜ਼ ਦੇ ਵਿੱਚ ਇੰਨਾ ਤੇਲ ਹੀ ਨਹੀਂ ਸੀ ਕਿ ਉਹ ਪ੍ਰਯਾਗਰਾਜ ਤੱਕ ਪਹੁੰਚ ਪਾਉਂਦੇ। ਇਹ ਘਟਨਾ ਤੋਂ ਬਾਅਦ ਐਕਸਪਰਟ ਨੇ ਕਾਫੀ ਜ਼ਿਆਦਾ ਸਵਾਲ ਚੁੱਕੇ ਏਅਰਲਾਈਨਸ ਦੇ ਉੱਪਰ ਵੀ ਤੇ ਪਾਇਲਟ ਦੇ ਉੱਪਰ ਵੀ। ਚਾਹੇ ਪਾਇਲਟ ਨੇ ਕੰਪਨੀ ਦੇ ਰੂਲ ਨੂੰ ਫੋਲੋ ਕੀਤਾ, ਪਰ ਇਹ ਬਹੁਤ ਵੱਡੀਆਂ ਗਲਤੀਆਂ ਸਨ, ਜਿਵੇਂ ਕਿ A T C ਦੇ ਕਹਿਣ ਦੇ ਬਾਵਜੂਦ ਵੀ ਜੈਪੁਰ ਦੇ ਏਅਰਪੋਰਟ ਦੇ ਉੱਪਰ ਨਾ ਉਤਰਨਾ ਤੇ ਲਖਨਊ ਜਾਣ ਦੀ ਹੀ ਜਿੱਦ ਕਰਨਾ। ਪਾਇਲਟ ਦੇ ਉੱਪਰ ਇਨਕੁਆਇਰੀ ਚਾਲੂ ਹੁੰਦੀ ਹੈ, ਪਰ ਇਹਨਾਂ ਦੇ ਲਾਇਸੈਂਸ ਰੱਦ ਨਹੀਂ ਕੀਤੇ ਜਾਂਦੇ। ਨਾਲ ਹੀ ਐਕਸਪਰਟ ਇਹ ਚੀਜ਼ ਨੂੰ ਕਲੀਅਰ ਕਰਦੇ ਨੇ ਕਿ ਜਿਹੜੇ ਇਹ ਪਾਇਲਟ ਨੇ, ਇਹ ਮੁਸ਼ਕਲ ਕੰਡੀਸ਼ਨ ਦੇ ਵਿੱਚ ਸਹੀ ਫੈਸਲੇ ਨਹੀਂ ਲੈ ਸਕਦੇ, ਇੰਨੇ ਇਹ ਕਾਬਲ ਨਹੀਂ। ਇਹ ਘਟਨਾ AviationHistory ਦੇ ਵਿੱਚ ਇਹ ਵੀ ਸਿਖਾਉਂਦੀ ਹੈ ਕਿ ਪਾਇਲਟ ਨੂੰ ਇਹ ਵੀ ਚੀਜ਼ ਸਿਖਾਈ ਜਾਵੇ ਕਿ ਮੁਸ਼ਕਲ ਕੰਡੀਸ਼ਨ ਦੇ ਵਿੱਚ ਸਹੀ ਫੈਸਲੇ ਕਿਵੇਂ ਲੈਣੇ ਨੇ, ਤਾਂ ਕਿ ਫਿਊਚਰ ਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਨਾ ਆਵੇ। ਇਸ ਜੀ ਵਿਸਤਾਰਾ ਏਅਰਲਾਈਨ ਦੀ ਫਲਾਈਟ ਨੌਂ ਚਾਰ ਚਾਰ, ਜਿਹੜੀ ਕਿ ਇੱਕ ਵੱਡੀ ਦੁਰਘਟਨਾ ਹੋਣ ਤੋਂ ਬਸ ਕੁਝ ਸੈਕਿੰਡ ਪਹਿਲਾਂ ਹੀ ਆਪਣੇ ਆਪ ਨੂੰ ਬਚਾ ਲੈਂਦੀ ਹੈ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ। ਸਾਡਾ ਹੁਣ WhatsApp ਦੇ ਉੱਪਰ ਵੈਰੀਫਾਈਡ ਚੈਨਲ Jot Tv information ਦੇ ਨਾਮ ਦੇ ਉੱਪਰ ਬਣ ਚੁੱਕਿਆ ਹੈ। WhatsApp ਵਾਲੇ ਚੈਨਲ ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਪਾਵਾਂਗੇ, ਉੱਥੇ ਜਾ ਕੇ ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ। ਜਿਵੇਂ ਹੀ ਕੋਈ ਸਾਡੀ ਨਵੀਂ ਵੀਡੀਓ ਰਿਲੀਜ਼ ਹੁੰਦੀ ਹੈ, ਅਸੀਂ ਉਸ ਵੀਡੀਓ ਦੇ ਲਿੰਕ ਨੂੰ ਉਸ WhatsApp channel ਦੇ ਵਿੱਚ ਪਾ ਦਿੰਦੇ ਹਾਂ, ਜਿੱਥੋਂ ਤੁਹਾਨੂੰ ਉਹ ਡਾਇਰੈਕਟ ਵੀਡੀਓ ਮਿਲ ਜਾਵੇਗੀ। ਤੁਹਾਨੂੰ ਉਹ ਵੀਡੀਓ ਕਿਤੋਂ ਨਹੀਂ ਲੱਭਣੀ ਪਵੇਗੀ, ਨਾ Instagram ਤੋਂ, ਨਾ Facebook ਤੋਂ, ਨਾ YouTube ਤੋਂ। ਡਾਇਰੈਕਟ ਤੁਹਾਨੂੰ WhatsApp ਦੇ ਉੱਪਰ ਸਾਡੀ ਨਵੀਂ ਵੀਡੀਓ ਜਿਹੜੀ ਵੀ ਅਸੀਂ ਪਾਇਆ ਕਰਾਂਗੇ, ਉਹ ਮਿਲ ਜਾਇਆ ਕਰੇਗੀ।